ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਟੈਸਟ ਨੰਬਰ ਸਤਾਸੀ ਸਰਲ ਕਰੋ ਦਾ ਬੇਟਾ ਸਵਾਲ ਨੰਬਰ ਪੰਜ ਆਪਾਂ ਕਰਨ ਲੱਗੇ ਹਾਂ, ਧਿਆਨ ਦੇ ਨਾਲ ਦੇਖੋ। ਤਾਂ ਬੇਟਾ ਸਰਲ ਕਰੋ ਦੇ ਵਿੱਚ ਤਿੰਨ ਸੌ ਉਣੰਜਾ ਗੁਣਾ ਇਕਵੰਜਾ ਛੇ ਸੌ ਬੱਤੀ ਤਕਸੀਮ ਇਕੱਤੀ ਹੈ, ਠੀਕ ਹੈ। ਕਹਿੰਦਾ ਇਹਦਾ ਨਿਕਟੀਕਰਨ ਕਰਨਾ ਹੈ ਆਪਾਂ, ਠੀਕ ਹੈ। ਤਾਂ ਨਿਕਟੀਕਰਨ ਕਰਨ ਦੇ ਲਈ ਬੇਟਾ ਸਾਨੂੰ ਕੀ ਕਰਨਾ ਪੈਣਾ ਹੈ ਵੀ ਪੂਰਨ ਅੰਕਾਂ ਦੇ ਵਿੱਚ ਨਿਕਟੀਕਰਨ ਕਰਕੇ ਮਾਨ ਦੱਸਣਾ, ਠੀਕ ਹੈ। ਤਾਂ ਪਹਿਲਾਂ ਬੇਟਾ ਬੋਡਮਾਸ ਰੂਲ ਦੇ ਅਕੋਰਡਿੰਗਲੀ ਪਹਿਲਾ ਭਾਗ ਇਹ ਬਣ ਗਿਆ ਤਿੰਨ ਸੌ ਉਣੰਜਾ ਗੁਣਾ ਇਕਵੰਜਾ, ਤਾਂ ਜਿਹੜਾ ਹੈਗਾ ਬਰੈਕਟ ਵਾਲੇ ਛੇ ਸੌ ਬੱਤੀ ਭਾਗ ਕੀ ਕਿੰਨੇ ਨਾਲ ਕਰ ਦਾਂਗੇ ਆਪਾਂ? ਇਕੱਤੀ ਦੇ ਨਾਲ, ਠੀਕ ਹੈ। ਇਕੱਤੀ ਏਕਮ ਇਕੱਤੀ, ਸੌਰੀ ਬੇਟਾ, ਇਕੱਤੀ ਦੂਣਾ ਬਾਹਠ, ਦੋ ਤੇ ਚਲਾ ਜਾਊਗਾ। ਇਕੱਤੀ ਦੂਣਾ ਬਾਹਠ ਤੇ ਤਿੰਨਾਂ ਤੋਂ ਦੋ ਗਏ ਇੱਕ, ਬਾਰਾਂ ਆ ਗਏ ਬੇਟਾ, ਨਹੀਂ ਜਾਂਦਾ। ਤੇ ਜਾਂ ਇਕੱਤੀ ਜ਼ੀਰੋ ਜ਼ੀਰੋ, ਠੀਕ ਹੈ ਬੇਟਾ। ਤਾਂ ਫਿਰ ਜ਼ੀਰੋ ਨਾਲ ਚਲਾ ਗਿਆ ਤੇ ਥੱਲੇ ਬਾਰਾਂ ਹੀ ਰਹਿ ਗਏ। ਫਿਰ ਇੱਥੇ ਡੈਸੀਮਲ ਲਾ ਕੇ ਤੇ ਅਸੀਂ ਇੱਕ ਜ਼ੀਰੋ ਹੋਰ ਲਾ ਲਈ, ਇਕੱਤੀ ਤਿਆਂ ਤਰਾਨਵੇਂ, ਮਤਲਬ ਜਮਾ ਇਕੱਤੀ ਦਸ਼ਮਲਵ ਤਿੰਨ, ਵੀਹ ਦਸ਼ਮਲਵ ਤਿੰਨ ਆ ਗਿਆ, ਵੀਹ ਦਸ਼ਮਲਵ ਤਿੰਨ, ਠੀਕ ਆ। ਹੁਣ ਬੇਟਾ ਪਹਿਲਾਂ ਅਸੀਂ ਗੁਣਾ ਕਰਾਂਗੇ। ਗੁਣਾ ਦੇ ਵਿੱਚ ਬੇਟਾ ਜਦੋਂ ਸਾਡੇ ਕੋਲ ਹਿੰਟ ਦਿੱਤੇ ਹੋਏ ਤਾਂ ਆਪਾਂ ਸ਼ਾਰਟਕਟ ਮੈਥਡ ਅਡਾਪਟ ਕਰਦੇ ਹਾਂ। ਤਾਂ ਵੀਹ ਦਸ਼ਮਲਵ ਤਿੰਨ ਦੇ ਵਿੱਚ ਸਾਨੂੰ ਪਤਾ ਬੇਟਾ ਦਸ਼ਮਲਵ ਤਿੰਨ ਤਾਂ ਅਸੀਂ ਛੱਡ ਹੀ ਦੇਣਾ, ਬਾਕੀ ਤਾਂ ਪੂਰਨ ਅੰਕਾਂ 'ਚ ਹੈਗਾ ਹੀ ਆ। ਤਾਂ ਇਹਦਾ ਇਕਾਈ ਅੰਕ ਕੀ ਆਊਗਾ ਇਹਨਾਂ ਦੋਨਾਂ ਦੀ ਗੁਣਾ ਦਾ? ਗੁਣਾ ਕਰਨ ਦੀ ਲੋੜ ਵੀ ਨਹੀਂ, ਕਿਉਂਕਿ ਇਕਾਈ ਅੰਕ ਨੂੰ ਇਕਾਈ ਅੰਕ ਨਾਲ ਗੁਣਾ ਕਰਦੇ ਨੌ ਏਕਮ ਨੌ ਤੇ ਨੌ ਹੀ ਆਊਗਾ। ਤਾਂ ਬੇਟਾ ਆਲਟਰਨੇਟਿਵ ਆਨਸਰ ਦੇ ਵਿੱਚ ਇੱਕ ਹੀ ਉੱਤਰ ਰਸਤਾ ਜਿਹੜਾ ਸੀ ਜਿਹਦੇ ਵਿੱਚ ਇਕਾਈ ਅੰਕ ਨੌ ਆਉਂਦਾ ਪਿਆ। ਜੇ ਤੁਸੀਂ ਇਹਨੂੰ ਗੁਣਾ ਵੀ ਕਰ ਲਓਗੇ, ਉਹ ਥੋੜ੍ਹਾ ਜਿਹਾ ਮੈਥਡ ਲੰਬਾ ਹੋ ਜਾਊਗਾ, ਪਰ ਉੱਤਰ ਫੇਰ ਵੀ ਸੇਮ ਆਊਗਾ। ਤਾਂ ਆਪਾਂ ਹਿੱਟ ਐਂਡ ਟਰਾਇਲ ਦੇ ਨਾਲ ਆਨਸਰ ਸੀ ਨੂੰ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਆਨਸਰ ਸੀ ਆ ਗਿਆ ਸਾਡਾ। ਇਦੂ ਬਾਅਦ ਦੇ ਵਿੱਚ ਬੇਟਾ ਅਗਲੇ ਸਟੈਪ ਦੇ ਸਵਾਲ ਨੰਬਰ ਛੇ ਆ ਗਿਆ ਬੇਟਾ ਸਾਡੇ ਕੋਲੇ। ਸਵਾਲ ਨੰਬਰ ਛੇ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਪਹਿਲਾਂ ਅਸੀਂ ਬਰੈਕਟਾਂ ਨੂੰ ਹੱਲ ਕਰਾਂਗੇ, ਉਦੋਂ ਬਾਅਦ ਦੇ ਵਿੱਚ ਆਪਾਂ ਉੱਤਰ ਕੱਢ ਲਾਂਗੇ। ਤਾਂ ਬੇਟਾ ਆ ਤਿੰਨ ਗੁਣਾ ਬਰੈਕਟ ਦੇ ਵਿੱਚ ਕੀ ਹੈ? ਛੇ ਸੱਤ ਬਿਆਲੀ, ਬਿਆਲੀ ਤੇ ਤੇਰਾਂ ਪਚਵੰਜਾ, ਤਿੰਨ ਗੁਣਾ ਪਚਵੰਜਾ ਆ ਗਏ, ਠੀਕ ਹੈ। ਫਿਰ ਤਕਸੀਮ ਗਿਆਰਾਂ ਤੇਆਂ ਤੇਤੀ, ਠੀਕ ਹੈ, ਬਰੈਕਟ ਅਲੱਗ ਹੱਲ ਹੱਲ ਹੋ ਗਈ, ਮਾਈਨਸ ਚਾਰ ਦੂਣੀ ਅੱਠ, ਬਾਰਾਂ ਮਾਈਨਸ ਅੱਠ ਚਾਰ ਆ ਗਏ, ਠੀਕ ਹੈ ਬੇਟਾ। ਤਾਂ ਪਹਿਲਾਂ ਇਹਦੇ ਚੋਂ ਭਾਗ ਕਰਾਂਗੇ ਬੇਟਾ, ਇਹ ਆ ਗਿਆ ਤਿੰਨ ਗੁਣਾ ਪਚਵੰਜਾ ਬਟਾ ਤੇਤੀ ਮਾਈਨਸ ਚਾਰ, ਠੀਕ ਹੈ ਬੇਟਾ। ਤਾਂ ਗਿਆਰਾਂ ਪੰਜ ਪਚਵੰਜਾ ਤੇ ਗਿਆਰਾਂ ਤੀਆਂ ਤੇਤੀ, ਤਿੰਨ ਨਾਲ ਇਹ ਕੱਟੇ ਗਏ ਬੇਟਾ, ਤਾਂ ਕਿੰਨੇ ਰਹਿ ਗਏ ਬੇਟਾ? ਪੰਜ ਰਹਿ ਗਏ। ਪੰਜ ਘਟਾਓ ਚਾਰ ਬਰਾਬਰ ਇੱਕ ਉੱਤਰ ਆ ਗਿਆ, ਠੀਕ ਹੈ ਬੇਟਾ। ਤਾਂ ਆਪਾਂ ਦੇਖਦੇ ਹਾਂ ਬੀ ਵਨ ਦੇ ਵਿੱਚ ਇੱਕ ਆਨਸਰ ਦਿੰਦਾ ਪਿਆ, ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਸੱਤ। ਸਵਾਲ ਨੰਬਰ ਸੱਤ ਦੇ ਵਿੱਚ ਕੀ ਕਹਿੰਦਾ? ਕਹਿੰਦਾ ਕਿਹੜਾ ਪੱਚੀ ਦੇ ਬਰਾਬਰ ਨਹੀਂ ਹੈ? ਤਾਂ ਅਸੀਂ ਬੇਟਾ ਹੱਲ ਕਰਕੇ ਦੇਖ ਲੈਂਦੇ ਹਾਂ ਸਾਰੇ। ਆ ਸੌ ਤਕਸੀਮ ਚਾਰ ਪੱਚੀ, ਪੰਜਾਹ ਮਾਈਨਸ ਪੱਚੀ ਪੱਚੀ ਹੀ ਰਹਿ ਗਿਆ, ਠੀਕ ਹੈ। ਆ ਦੂਜਾ ਵੀਹ ਤਕਸੀਮ ਚਾਰ ਪੰਜ ਤੇ ਵੀਹ ਜਮਾ ਪੰਜ ਪੱਚੀ ਆ ਗਿਆ, ਇਹ ਵੀ ਪੱਚੀ ਬਣ ਗਿਆ। ਆ ਤੀਜਾ ਜਿਹੜਾ ਹੈਗਾ ਦਸ, ਦਸ ਇਹਦੇ ਵਿੱਚ ਜਮਾ ਪੰਜ ਗੁਣਾ ਦੋ ਦਸ ਜਮਾ ਦਸ ਮਾਈਨਸ ਪੰਜ, ਦਸ ਜਮਾ ਦਸ ਜਮਾ ਪੰਜ ਪੱਚੀ ਆ ਗਿਆ, ਤੀਜਾ ਵੀ ਪੱਚੀ ਬਣ ਗਿਆ। ਚੌਥਾ ਬੇਟਾ ਚੌਵੀ ਜਮਾ ਦੋ ਗੁਣਾ ਇੱਕ, ਚੌਵੀ ਤੇ ਦੋ ਛੱਬੀ ਹੁੰਦੇ ਆ, ਇਹਦਾ ਮਤਲਬ ਚੌਥਾ ਪੁਆਇੰਟ ਹੈ ਜਿਹੜਾ ਪੱਚੀ ਦੇ ਬਰਾਬਰ ਨਹੀਂ ਹੈਗਾ। ਤਾਂ ਫੋਰਥ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੱਠ। ਸਵਾਲ ਨੰਬਰ ਅੱਠ ਦੇ ਵਿੱਚ ਧਿਆਨ ਨਾਲ ਦੇਖੋ, ਪੰਦਰਾਂ ਮਾਈਨਸ ਪੰਦਰਾਂ ਤਕਸੀਮ ਪੰਦਰਾਂ ਗੁਣਾ ਛੇ ਬਰਾਬਰ x। ਤਾਂ ਪੰਦਰਾਂ ਮਾਈਨਸ ਪੰਦਰਾਂ ਤਕਸੀਮ ਪੰਦਰਾਂ ਬੇਟਾ ਇੱਕ ਹੀ ਬਣ ਗਿਆ ਨਾ, ਪੰਦਰਾਂ ਤਕਸੀਮ ਪੰਦਰਾਂ ਇੱਕ ਹੋ ਗਿਆ, ਪੰਦਰਾਂ ਮਾਈਨਸ ਇੱਕ ਗੁਣਾ ਛੇ ਬਰਾਬਰ x, ਪੰਦਰਾਂ ਮਾਈਨਸ ਪੰਦਰਾਂ ਤਕਸੀਮ ਪੰਦਰਾਂ ਗੁਣਾ ਛੇ ਬਰਾਬਰ x, ਠੀਕ ਹੈ। ਤਾਂ ਬੇਟਾ ਪੰਦਰਾਂ ਪੰਦਰਾਂ ਮਾਈਨਸ ਇੱਕ ਗੁਣਾ ਪਹਿਲਾਂ ਗੁਣਾ ਕਰਾਂਗੇ ਨਾ ਬੇਟਾ ਆਪਾਂ, ਤਾਂ ਪੰਦਰਾਂ ਮਾਈਨਸ ਛੇ, ਪੰਦਰਾਂ ਮਾਈਨਸ ਛੇ ਕਮ ਛੇ, ਪੰਦਰਾਂ ਮਾਈਨਸ ਛੇ ਕਿੰਨਾ ਆ ਗਿਆ? ਪੰਦਰਾਂ ਮਾਈਨਸ ਛੇ ਬਰਾਬਰ x ਤੇ ਨੌ ਬਰਾਬਰ x। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖ ਲੈਂਦੇ ਬੇਟਾ। ਸੀ ਵਨ ਦੇ ਵਿੱਚ ਨੌ ਆਨਸਰ ਦਿੰਦਾ ਪਿਆ, ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ। ਸਵਾਲ ਨੰਬਰ ਨੌ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਤੇ ਦੇਖੋ ਕਿਵੇਂ ਕਰਾਂਗੇ ਆਪਾਂ ਇਹਨੂੰ ਹੱਲ ਕਰਾਂਗੇ ਬੇਟਾ। ਇਹ ਬੇਟਾ ਆ ਗਿਆ ਗਿਆਰਾਂ ਤੇ ਸਹੀ ਬਟੇ ਇੱਥੇ ਭੰਨ ਲੈਨੇ ਪਹਿਲੇ ਸਟੈਪ, ਗਿਆਰਾਂ ਤੇ ਤੇਤੀ ਤੇ ਸੱਤ ਚਾਲੀ ਬਟਾ ਗਿਆਰਾਂ, ਚਾਲੀ ਬਟਾ ਗਿਆਰਾਂ, ਠੀਕ ਹੈ, ਗੁਣਾ ਗਿਆਰਾਂ ਬਟਾ ਪੰਜ, ਠੀਕ ਹੈ ਬੇਟਾ। ਬ੍ਰੈਕਟ ਦੇ ਵਿੱਚ ਤਾਂ ਆਪਾਂ ਖਤਮ ਕਰਨਾ, ਗਿਆਰਾਂ ਨਾਲ ਗਿਆਰਾਂ ਕੱਟੇ ਗਏ, ਪੰਜੂ ਅੱਠ ਚਾਲੀ, ਇਹ ਅੱਠ ਹੀ ਰਹਿ ਗਏ। ਤਕਸੀਮ ਆ ਆ ਬ੍ਰੈਕਟ 'ਚ ਸੀ ਨਾ, ਤਕਸੀਮ ਤਿੰਨ ਬਟਾ ਸੱਤ x, ਤਿੰਨ ਬਟਾ ਸੱਤ x ਬਰਾਬਰ ਚਾਰ ਬਟਾ ਤਿੰਨ, ਠੀਕ ਹੈ ਬੇਟਾ। ਤਾਂ ਤਿੰਨ ਬਟਾ ਸੱਤ ਨੇ ਜਦੋਂ ਤਕਸੀਮ ਅਸੀਂ ਗੁਣਾ ਦੇ ਵਿੱਚ ਬਦਲਦੇ ਹਾਂ ਬੇਟਾ, ਤਾਂ ਇਹ ਕੀ ਬਣ ਜਾਂਦਾ? ਅੱਠ ਗੁਣਾ ਸੱਤ ਬਟਾ ਤਿੰਨ x equal to ਚਾਰ ਬਟਾ ਤਿੰਨ, ਠੀਕ ਹੈ ਬੇਟਾ। ਤਾਂ ਅਸੀਂ ਬੇਟਾ ਆਹ ਸੌਖਾ ਢੰਗ ਹੁੰਦਾ ਆ, ਤੀਏ ਨਾਲ ਬਰਾਬਰ ਤੇ ਖੱਬੇ ਸੱਜੇ ਜੇ ਸੇਮ ਰਕਮਾਂ ਹੁਣ ਕੱਟੀਆਂ ਜਾਂਦੀਆਂ, ਕਿਉਂਕਿ ਇਹਨੇ ਇੱਧਰ ਜਾ ਕੇ ਗੁਣਾ 'ਚ ਬਦਲ ਜਾਣਾ, ਠੀਕ ਹੈ। ਤਾਂ ਤਿੰਨ ਨਾਲ ਤਿੰਨ ਕੱਟੇ ਗਏ, ਠੀਕ ਹੈ ਬੇਟਾ। ਤਾਂ ਹੁਣ ਕਿੰਨਾ ਆ ਗਿਆ? ਹਾਂ ਬੇਟਾ, ਤਾਂ ਅਗਲੇ ਸਟੈਪ ਦੇ ਵਿੱਚ ਕਿਉਂਕਿ ਆ ਪਹਿਲਾਂ ਤਿੰਨ ਐਕਸ ਬਟਾ ਸੱਤ ਸੀਗੇ, ਇਹ ਹੈਗਾ ਸੱਤ ਬਟਾ ਤਿੰਨ ਐਕਸ ਆ ਗਏ, ਠੀਕ ਹੈ ਬੇਟਾ। ਤਾਂ ਨੈਕਸਟ ਸਟੈਪ ਦੇ ਵਿੱਚ ਆਪਾਂ ਕੀ ਕਰਾਂਗੇ? ਇੱਕ ਆ ਬਣ ਗਿਆ ਨਾ ਸੱਤ ਅੱਠ ਛਪੰਜਾ ਬਟਾ x ਬਰਾਬਰ ਚਾਰ, ਛਪੰਜਾ ਬਟਾ x ਬਰਾਬਰ ਚਾਰ, x ਨੇ ਇੱਧਰ ਚਲੇ ਜਾਣਾ ਬੇਟਾ, ਤਾਂ ਚਾਰ ਨੇ ਇੱਧਰ ਆ ਕੇ ਭਾਗ ਖਾ ਜਾਣਾ, ਠੀਕ ਹੈ, ਜਾਂ ਚਾਰ ਨੇ ਇਹਦੇ ਨਾਲ ਕੱਟੇ ਜਾਣਾ ਚੌਦਾਂ, ਤੇ x ਨੇ ਇੱਧਰ ਚਲੇ ਜਾਣਾ, ਤਾਂ x ਬਰਾਬਰ ਚੌਦਾਂ ਸਾਡਾ ਉੱਤਰ ਆ ਜਾਊਗਾ। ਆਪਾਂ ਆਲਟਰਨੇਟਿਵ ਆਨਸਰ 'ਚ ਦੇਖ ਲੈਂਦੇ ਹਾਂ x ਬਰਾਬਰ ਚੌਦਾਂ ਕਿੱਥੇ ਦਿੰਦਾ ਪਿਆ। ਬੀ ਵਨ ਆ ਜਿਹੜਾ ਬੇਟਾ x ਬਰਾਬਰ ਚੌਦਾਂ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਨੌ। ਤੇ ਅੱਗੇ ਆ ਗਏ ਆਪਾਂ ਸਵਾਲ ਨੰਬਰ ਦਸ ਦੇ ਉੱਤੇ। ਸਵਾਲ ਨੰਬਰ ਦਸ ਨੂੰ ਬੇਟਾ ਧਿਆਨ ਦੇ ਨਾਲ ਦੇਖੋ, ਸੌਖੇ ਹੀ ਸਵਾਲ ਹੈਗੇ ਆ ਬੇਟਾ। ਪਹਿਲਾਂ ਅਸੀਂ ਬ੍ਰੈਕਟ ਹੱਲ ਕਰ ਲਾਂਗੇ। ਤਿੰਨ ਬਟਾ ਅੱਠ, ਤਿੰਨ ਬਟਾ ਅੱਠ ਤਕਸੀਮ, ਬੇਟਾ ਆ ਬ੍ਰੈਕਟ ਦੇ ਵਿੱਚ ਆਪਾਂ ਸਿੱਧਾ ਇਹਦਾ ਲਘੁੱਤਮ ਲੈ ਲੈਂਦੇ ਆ। ਤਿੰਨ ਤੇ ਛੇ ਦਾ ਲਘੁੱਤਮ ਛੇ ਆ ਗਿਆ ਬੇਟਾ। ਤਿੰਨ ਦੂਣੀ ਛੇ, ਦੋ ਪੰਜ ਦਸ, ਮਾਈਨਸ ਛੇ ਏਕਮ ਛੇ ਤੇ ਇੱਕ ਏਕਮ ਇੱਕ, ਇਹ ਨੌ ਬਟਾ ਛੇ ਆ ਗਿਆ ਬੇਟਾ, ਜਮਾ ਪੰਜ ਬਟਾ ਅੱਠ, ਠੀਕ ਹੈ ਬੇਟਾ। ਤਾਂ ਤਿੰਨ ਬਟਾ ਤਿੰਨ ਬਟਾ ਅੱਠ ਇਹ ਤਕਸੀਮ ਨੌ ਬਟਾ ਛੇ ਹੈ ਤੇ ਗੁਣਾ ਛੇ ਬਟਾ ਨੌ ਬਣ ਗਿਆ ਬੇਟਾ, ਠੀਕ ਹੈ, ਜਮਾ ਪੰਜ ਬਟਾ ਅੱਠ, ਠੀਕ ਹੈ। ਤਾਂ ਪਹਿਲਾਂ ਆਪਾਂ ਇਹਨੂੰ ਹੱਲ ਕਰ ਲਵਾਂਗੇ। ਤਿੰਨ ਏਕਮ ਤਿੰਨ, ਤਿੰਨ ਤੀਏ ਨੌ, ਤਿੰਨ ਦੂਣੀ ਛੇ, ਤਿੰਨ ਤਿੰਨ ਏਕਮ ਤਿੰਨ ਤੇ ਤਿੰਨ ਦੂਣੀ ਛੇ ਆ ਗਿਆ, ਠੀਕ ਹੈ ਬੇਟਾ। ਤਾਂ ਦੋ ਏਕਮ ਦੋ ਤੇ ਦੋ ਚੌਕੇ ਅੱਠ, ਇੱਕ ਬਟਾ ਚਾਰ ਜਮਾ ਪੰਜ ਬਟਾ ਅੱਠ ਆ ਗਿਆ। ਤਾਂ ਇੱਕ ਬਟਾ ਚਾਰ ਜਮਾ ਪੰਜ ਬਟੇ ਅੱਠ ਦਾ ਅਸੀਂ ਲਘੁੱਤਮ ਲੈ ਲਾਂਗੇ। ਚਾਰ ਤੇ ਅੱਠ ਦਾ ਲਘੁੱਤਮ ਲਵਾਂਗੇ ਤਾਂ ਕਿੰਨਾ ਆ ਜਾਊਗਾ? ਅੱਠ, ਚਾਰ ਦੂਣੀ ਅੱਠ ਜਮਾ ਅੱਠ ਏਕਮ ਅੱਠ ਤੇ ਇੱਕ ਪੰਜ ਪੰਜ ਆ, ਪੰਜ ਤੇ ਦੋ ਸੱਤ, ਸੱਤ ਬਟਾ ਅੱਠ ਆ ਬੇਟਾ ਸਾਡਾ ਉੱਤਰ ਆ ਜਾਊਗਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ, ਸੀ ਵਨ ਦੇ ਵਿੱਚ ਸੱਤ ਬਟਾ ਅੱਠ ਉੱਤਰ ਦਿੰਦਾ ਪਿਆ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਦਸ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਧੰਨਵਾਦ।